Please like, share and subscribe my channel. Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਇੱਕ ਹੋਰ ਸਾਡਾ ਨਵਾਂ ਵਲੌਗ। ਤੇ ਅੱਜ ਅਸੀਂ ਚੱਲੇ ਆਂ ਹਵੇਲੀ ਭਾਬੀ ਦੇ ਨਾਲ ਤੇ ਦੇਖ ਕੇ ਆਉਂਦੇ ਆਂ ਜੇ ਕੋਈ ਉੱਥੇ ਮੱਝ ਮਿਲਦੀ ਹੋਈ, ਓਪਰਾ ਨਾ ਕਰਦੀ ਹੋਈ। ਜੇ ਤਾਂ ਮੱਝ ਹੋਈ ਬਹੁਤ ਕਾਮ ਕੂਲ, ਨਾ ਮਾਰੂਗੀ, ਫਿਰ ਤਾਂ ਮੈਂ ਚੋਊਂਗੀ, ਹੈ ਨਾ ਕੀਰਤ? ਤੇ ਜੇ ਮੱਝ ਹੋਈ ਅਗਰੈਸਿਵ, ਗੁੱਸੇ ਵਾਲੀ, ਲੱਤਾਂ ਮਾਰਨ ਵਾਲੀ, ਫੇਰ ਨਹੀਂ ਮੈਂ ਚੋਣੀ, ਫੇਰ ਤੁਹਾਨੂੰ ਉੱਦਾਂ ਹਵੇਲੀ ਘੁਮਾ ਕੇ ਲੈ ਕੇ ਆਵਾਂਗੇ। ਤੇ ਚਲੋ ਦੇਖ ਕੇ ਆਉਂਦੇ, ਭਾਬੀ ਨੇ ਤਿਆਰੀ ਕਰ ਲਈ। ਭਾਬੀ ਥੋੜਾ ਲੇਟ ਹੀ ਜਾਂਦੀ ਹੁੰਦੀ ਆ ਕਿਉਂਕਿ ਉਹ ਧੁੱਪ ਬਹੁਤ ਜ਼ਿਆਦਾ ਹੁੰਦੀ। ਹਵੇਲੀ ਸਾਡੀ ਥੋੜੀ ਦੂਰ ਆ। ਪਹਿਲਾਂ ਡੇਰੇ ਦੇ ਵਿੱਚ ਹੀ ਤੇ ਪਸ਼ੂ ਰੱਖੇ ਹੁੰਦੇ ਸੀ, ਫਿਰ ਅਖੰਡ ਪਾਠ ਜਿੱਦਾਂ ਜ਼ਿਆਦਾ ਹੋਣ ਕਰਕੇ ਤੇ ਚੰਗੇ ਨਹੀਂ ਲੱਗਦੇ ਵਿੱਚੇ ਪਸ਼ੂ, ਤੇ ਫਿਰ ਪਸ਼ੂਆਂ ਲਈ ਹਵੇਲੀ ਅੱਡ ਬਣਾ ਲਈ ਸੀ। ਧੁੱਪ ਬਹੁਤ ਪੈਣ ਡਈ ਆ। ਚਲੋ ਦੇਖਦੇ, ਮਿਲਦੇ ਆ ਭਾਬੀ ਨੂੰ, ਕੀ ਕਹਿੰਦੀ ਭਾਬੀ। ਇਹ ਆ ਗਏ ਅਸੀਂ ਇੱਧਰ ਘਰੇ। ਚੱਲੀ। ਆਹ ਲੈ, ਮਨੀ ਦਾ ਸ਼ੌਂਕ ਆ, ਉਹ ਗੱਡੀ ਹੁਣ ਵੱਡੀ ਗੱਡੀ ਨੂੰ ਲੱਗਾ ਹੋਇਆ ਹਨਾ। ਇੱਧਰ ਲੜਾਈ ਹੋ ਗਈ ਮਾਮੇ ਭਾਂਜੀ ਦੀ।
ਮੂੰਹ ਤੇ ਹੀ ਮਾਰਿਓ।
ਆ ਡਿੱਗੀ ਜਿਵੇਂ ਇੱਥੇ ਡਾਲੇ ਚ ਮਾਰ ਦਿਓ ਪਿੱਛੇ। ਆਹੋ, ਇੱਥੇ ਵੀ ਮੈਂ ਪਾਇਆ ਸੀ।
ਚੱਲੇ ਹੁਣ ਅਸੀਂ ਹਵੇਲੀ। ਹਾਂ, ਦੱਸੋ।
ਤੂੰ ਤਾਂ ਬਣਾ ਲਓ।
ਨਹੀਂ, ਕੁਛ ਵੀ ਨਹੀਂ, ਤੂੰ ਗੱਲਾਂ ਕਰਦਾ ਜਾ। ਬਤਾਈਏ।
ਕੁਛ ਨਹੀਂ।
8 ਵਜੇ ਜਾਣਾ ਉਹਨਾਂ ਨੇ, ਕਿਹੜਾ ਹੁਣੇ ਜਾਣਾ। ਹੁਣ ਅਸੀਂ ਜਾਂਦੇ ਹਵੇਲੀ।
ਤੁਰਨਾ ਕਹਿੰਦੇ।
ਹਵੇਲੀ ਦੂਰ ਆ। ਅੱਛਾ, 8:40?
7:40।
7:40, ਫਿਰ ਚੱਲ ਜੀਂ ਤੂੰ। ਹਾਂ, ਦੇਖਿਓ, ਗਰਿੱਲਾਂ ਵੀ ਲਾਤੀਆਂ ਇੱਥੇ। ਇੱਕ ਲਾਈ ਆ, ਉਹ ਚੈੱਕ ਕਰਦੇ, ਇੱਧਰ ਲੱਗੀਆਂ ਹੋਈਆਂ ਪਹਿਲਾਂ ਹੀ। ਉਹ ਹਵੇਲੀ ਆ ਜਿਹੜੀ ਦਿਖਣ ਡਈ ਆ ਨਾ ਗਰਿੱਲਾਂ ਦੇ ਵਿੱਚ ਦੀ, ਪੀਚ ਕਲਰ ਦੀ, ਉਹ ਹਵੇਲੀ ਆ। ਮਤਲਬ ਕਿ ਇੰਨੀ ਕੁ ਦੂਰ ਆ ਹਵੇਲੀ।
ਮਾਸੀ, ਆਪਾਂ ਇੱਧਰੋਂ ਗੱਬਿਆਂ ਚ ਚੱਲ ਜਾਣਾ।
ਸੈਰ ਹੋ ਜਾਂਦੀ ਸਾਰਿਆਂ ਦੀ ਉੱਥੋਂ ਜਾਣ ਤੱਕ।
ਹਾਂ ਮਾਸੀ।
ਆਪਾਂ ਇੱਧਰੋਂ ਕੀ
ਨਾ, ਹੁਣ ਇੱਧਰ ਦੀ ਚਲੇ ਚੱਲਦੇ ਆ। ਦੇਖੋ, ਇੱਥੇ ਰੁੱਖ ਵੀ ਕਿੰਨੇ ਆ। ਮਤਲਬ ਕਿ ਸਵੇਰੇ ਸਵੇਰੇ ਇੱਥੇ ਐਨਵਾਇਰਮੈਂਟ ਇੰਨਾ ਵਧੀਆ ਹੁੰਦਾ ਨਾ, ਚਿੜੀਆਂ ਮਤਲਬ ਕਿ ਚਹਿਚਹਾਉਂਦੀਆਂ, ਬਹੁਤ ਵਧੀਆ ਲੱਗਦੀਆਂ। ਤਕਰੀਬਨ ਸਾਰੇ ਈ ਏਦਾਂ ਹੀ ਆ ਰੋਡ ਤੇ ਰੁੱਖ ਲਾਏ ਹੋਏ। ਇੱਧਰਲੀ ਤੇ ਵੀ ਇੱਕ ਦੂਜੀ ਰੋਡ ਆ, ਉਹਦੇ ਉੱਤੇ ਵੀ। ਇਹ ਹਵੇਲੀ।
ਇੰਨਾ ਖੂੰਜੇ 'ਚ ਹਿੱਸਾ ਕਿਹਦਾ ਆ?
ਇਹ ਉਹਦਾ ਰਾਜੇ ਜੈਲਦਾਰ ਦਾ।
ਮਾਸੀ ਜੀ, ਆਪਾਂ ਨੂੰ ਉੱਧਰੋਂ ਪਿੱਛੋਂ ਜਿਹੇ ਜਾਣਾ ਪੈਣਾ, ਅੱਗੇ ਗੇਟ।
ਇਹ ਇੰਨਾ ਜਗ੍ਹਾ ਰਾਜੇ ਹੁਣਾਂ ਦੀ ਆ।
ਹੈਂ?
ਆ ਜਿਹੜਾ ਤਰਕੋਣਾ ਨਾ, ਆ ਤਰਕੋਣਾ ਖੇਤ ਹੈ ਜਿਹੜਾ।
ਇਹ ਉਹਨਾਂ ਦਾ ਕਿੱਦਾਂ ਨਿਕਲ ਆਇਆ?
ਇਹ ਫਿਰ ਜਦੋਂ ਪੈਲੀ ਦੀ ਵੰਡ ਹੋਈ, ਫਿਰ ਜੇ ਤੈਨੂੰ ਪਤਾ ਹੀ ਆ, ਜਿਹਦਾ ਜਿੱਥੇ ਹਿੱਸਾ ਨਿਕਲਦਾ, ਨੰਬਰਾਂ ਦਾ ਹਿਸਾਬ ਹੁੰਦਾ ਕੋਈ। ਉਹ ਪੁਰਾਣਾ ਉਹ ਆ ਚਾਚੀ ਹੁਣਾਂ ਦਾ ਘਰ। ਇਹ ਜੀ ਸਾਡੇ ਮਤਲਬ ਕਿ ਇਹ ਜੈਲਦਾਰਾਂ ਦਾ ਟੱਬਰ ਆ, ਮਤਲਬ ਸਾਡਾ ਕੇ ਪਿਆਰ ਆ ਇਹਨਾਂ ਨਾਲ। ਇਹ ਘਰ ਹੁਣ ਤਾਂ ਖਾਲੀ ਆ। ਜਿਹੜੇ ਸਾਡੇ ਚਾਚਾ ਚਾਚੀ ਸੀ, ਮਤਲਬ ਕਿ ਤਕਰੀਬਨ ਸਾਰੀ ਫੈਮਿਲੀ ਕਮ ਸੇ ਕਮ, ਸਾਰੇ ਬੱਚੇ, ਬਜ਼ੁਰਗ, ਨੂੰਹਾਂ ਪਾ ਕੇ ਕਾਫੀ ਵੱਡੀ ਫੈਮਿਲੀ, ਸਾਰੇ ਅਮਰੀਕਾ ਦੇ ਵਿੱਚ ਇਹੋ ਸੈਟਲ ਆ। ਤੇ ਜਦੋਂ ਛੋਟੀ ਜਿਹੀ ਹੁੰਦੀ ਸੀ ਮੈਂ, ਐਸੀ ਚਾਚੀ ਕੋਲ ਹੀ ਰਹਿੰਦੀ ਹੁੰਦੀ ਸੀ। ਤੇ ਚਾਚੀ ਕੀ ਉਹਨਾਂ ਨੂੰ ਸਾਰੇ ਜਾਣੇ ਛੇੜਦੇ ਹੁੰਦੇ ਸੀ, "ਇਹਨੂੰ ਗੋਦ ਲੈ ਲਓ।" ਤੇ ਬਾਅਦ ਵਿੱਚ ਮੇਰੀ ਮੈਰਿਜ ਤੋਂ ਪਹਿਲਾਂ ਹੀ ਉਦਾਂ ਉਹ ਅਮਰੀਕਾ ਚਲੇ ਗਏ ਸੀਗੇ। ਚਲੋ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਹਵੇਲੀ। ਇਹ ਆ ਗਈ ਜੀ ਹਵੇਲੀ। ਹਾਂ, ਭਾਬੀ ਤੇ ਨਹੀਂ ਆਈ ਹਜੇ? ਭਾਬੀ ਕਹਿੰਦੀ ਤੁਸੀਂ ਜਾਓ, ਮੈਂ ਆਉਣੀ ਆ।
ਬਾਕੀ ਦੀਆਂ ਗਾਵਾਂ ਮੱਝਾਂ ਕਿੱਧਰ ਗਈਆਂ?
ਇੱਧਰ ਅੰਦਰ ਹੋਣੀ ਆ।
ਅੰਦਰ ਵੀ ਹੈ ਨਹੀਂ।
ਮੈਨੂੰ ਲੱਗਦਾ ਦੋ ਹੀ ਰਹਿ ਗਈਆਂ ਮੱਝਾਂ।
ਤਿੰਨ।
ਉਹ ਕੱਟਾ, ਇੱਥੇ ਜਿਹੜਾ ਕੱਟਾ ਨਾ ਗੋਪੀ ਦੱਸਦਾ, ਉਹ ਖੁੱਡੇ 'ਚ ਵੜ ਜਾਂਦਾ।
ਹਾਂ, ਨਾ ਤੂੰ।
ਉਹਦੇ ਕੱਟਾ।
ਧਿਆਨ ਨਾਲ, ਇਹਦੇ ਪਿੱਛੇ ਨੇ।
ਮਾਰਦੀਆਂ ਦੋਨੇ ਲੱਗਦੀਆਂ, ਮੱਝ ਵੀ ਗਾਂ ਵੀ। ਪਤਾ ਨਹੀਂ ਚੋ ਵੀ ਹੋਣੀ ਆ ਕਿ ਨਹੀਂ। ਉਹ ਲੱਗਾ ਹੋਇਆ ਪਸ਼ੂਆਂ ਨੂੰ ਨਵ੍ਹਾਉਣ ਵਾਲਾ ਬਰੱਸ਼।
ਲਾਗੇ ਤਾਂ ਜਾਇਓ।
ਹਾਂ, ਮਨੀ ਮੇਰਾ ਕਲਾਸਮੇਟ, ਜਿਹਦੀ ਮੰਮੀ ਮਿਲੀ ਜਗਦੀਸ਼, ਉਹਨਾਂ ਦਾ ਘਰ ਆ। ਹਾਂ। ਜਗਦੀਸ਼, ਜੇ ਵਲੌਗ ਦੇਖਦਾ ਹੋਇਆ, ਆਪਣਾ ਘਰ ਦੇਖ ਲਈਂ। ਮਨੀ, ਬਣੇ।
ਠੁੱਡ ਮਾਰਨੀ ਇਹਨੇ।
ਹਾਂ। ਠੁੱਡ ਏਦਾਂ ਨਹੀਂ ਮਾਰਦੀਆਂ ਹੁੰਦੀਆਂ, ਓਦਾਂ ਟੱਪਦੀਆਂ। ਉਹ ਕਿੱਦਾਂ?
ਉਹ ਗਾਂ, ਗਾਂ।
ਨਹੀਂ ਮਾਰਦੀਆਂ। ਓ ਹੈਲੋ। ਓ ਹੈਲੋ। ਇਹ ਮੁੰਡਾ ਉਹਦਾ ਮੱਝ ਦਾ। ਕਿਹਦਾ ਡਰਦੀ ਗੱਲ ਹੀ, ਇਹ ਥੋੜ੍ਹੀ ਕੁਛ ਕਹਿੰਦੇ ਹੁੰਦੇ। ਏਦਾਂ ਨਹੀਂ ਕੁਛ ਕਹਿੰਦਾ ਹੁੰਦਾ। ਓ ਹੈਲੋ। ਆ ਜ਼ਿਆਦਾ ਟੱਪਦੇ ਹੁੰਦੇ ਬੱਚੇ ਬੁੱਚੇ। ਆ ਕੱਟਾ ਜਿਹੜਾ ਖੁੱਡੇ 'ਚ ਵੜ ਜਾਂਦਾ। ਕਿੱਥੇ ਆ ਖੁੱਡਾ? ਗੋਪੀ ਕਹਿੰਦਾ ਰੱਖਿਆ। ਪਤਾ ਨਹੀਂ ਕਿੱਥੇ ਖੁੱਡਾ ਰੱਖਿਆ, ਉਹਦੇ 'ਚ ਵੜ ਜਾਂਦਾ। ਇੱਕ ਵਾਰੀ ਮਨੀ ਏਦਾਂ ਹੀ ਨਾ ਸ਼ਰਾਰਤਾਂ ਕਰੇ, ਉਹ ਪਤਾ ਨਹੀਂ ਹਰਜੋਤ ਸੀ, ਫਿਰ ਲਾਲ ਸੀ, ਪਤਾ ਨਹੀਂ ਕੌਣ ਸੀ, ਇਹ ਤੋਂ ਵੱਡਾ ਸੀ ਉਹ, ਝੋਟੀ ਸੀ ਸ਼ਾਇਦ ਉਹ। ਉਹ ਸ਼ਰਾਰਤਾਂ ਕਰੇ ਕੀਰਤ, ਉਹਨੇ ਮਾਰੀ ਉਹਨੂੰ ਕੀ ਕਹੀਦਾ ਢੁੱਡ ਤੇ ਉਹ ਖੁਰਲੀ ਦੇ ਵਿੱਚ, ਖੁਰਲੀ ਦੇ ਵਿੱਚ ਚਲੇ ਗਿਆ। ਬਾਕੀ ਮੈਨੂੰ ਲੱਗਦਾ ਦੇ ਦਿੱਤੀਆਂ, ਫਿਰ ਸਾਂਭਣੀਆਂ ਔਖੀਆਂ ਆ ਜਾਂਦੀਆਂ ਨਾ। ਬਿੱਟੂ, ਬਾਕੀ ਪਸ਼ੂ ਦੇ ਦਿੱਤੇ? ਬਸ ਇਹੀ ਹੈ। ਹਾਂ।
ਆਇਆ ਉਧਰੋਂ ਬਣਾ ਕੇ ਲੈ ਕੇ ਆਈਏ। ਛੱਡਣਾ ਨਾ, ਉਹ ਖੁੱਡੇ 'ਚ ਵੜ ਜਾਣਾ ਕੱਟੇ ਨੇ।
ਹਰਜੋਤ ਮਾਮਾ ਕਿਹਾ, ਹਰਜੋਤ ਮਾਮਾ ਦਾ ਫੋਨ ਆਉਂਦਾ ਸੀ।
ਹਾਂ ਹਾਂ, ਮੈਨੂੰ ਸ਼ੋਰਟ ਵੀਡੀਓ ਬਣਾਉਣੀ ਕੱਟੇ ਨਾਲ।
ਮਾਸੀ ਦਾ ਤੇ ਤਾਂ ਨਹੀਂ ਨਾ ਨਾ ਕੀ ਗੱਲ ਹੈ ਕਿ ਹੁੰਦਾ ਹੋਵੇ।
ਆ ਮੇਰੀ ਵਾਲੀ ਡੇਲੇ ਕੱਢ ਕੇ ਦੇਖੀ ਜਾਂਦੀ ਆ।
ਉਹ ਕਹਿੰਦੀ ਇਹ ਕਿਹੜਾ ਨਵਾਂ ਭਈਆ ਆ ਗਿਆ।
ਇਹਦਾ ਆਈ ਕਰਨਾ।
ਹਾਏ।
ਇਹ ਤੋਂ ਵੱਡੀ ਗੱਲ।
ਇਹ ਜੀ ਅਸੀਂ ਪੱਖਾ ਲਾ ਦਿੱਤਾ ਮੱਝ ਲਈ ਤਾਂ ਕਿ ਮੱਖੀਆਂ ਨਾ ਬਹਿਣ ਤੇ ਮੱਝ ਉਹ ਡਿਸਟਰਬ ਨਾ ਹੋਵੇ ਦੁੱਧ ਦੇਣ ਲੱਗਿਆਂ, ਤਾਂ ਕਰਕੇ। ਭਾਬੀ, ਵਾਰੀ ਵਾਰੀ ਸਿਰ ਚੋਣਾ ਨਾ? ਆ ਵਾਰੀ ਵਾਰੀ ਸਿਰ ਚੋਣੀ, ਕੋਰੀ ਕਿੱਥੇ ਚੋ ਹੋ ਜਾਣੀ ਆ। ਜਾਂ ਮੈਨੂੰ ਦੱਸੋ ਮੈਂ ਕਿਹੜੀ ਚੋਵਾਂ?
ਤੂੰ ਆ ਦੇਖ ਖੁਦ। ਤੂੰ ਚੋਂਦੀ ਰਹੀ ਸਗੋਂ।
ਨਹੀਂ, ਡਰਦੀ ਨਹੀਂ ਮੈਂ, ਉਦਾਂ ਮੈਂ ਚੋ ਲਊਂ।
ਮੈਂ ਤਾਂ ਚੋਂਦੀ ਰਹੀ।
ਪਰ ਮੈਨੂੰ ਇਦਾਂ ਵਾ ਵੀ ਮੈਂ ਅੱਗੇ ਉਹ ਮੇਰਾ ਕੁਝ ਤੋੜ ਨਾ ਦੇਵੇ ਉਹ। ਬਣਾਉਂਦਾ ਹੀ ਰਹੀ, ਮੈਂ ਆਪੇ ਕੱਟ ਦੇਣੀ ਜਿਹੜੀ ਕੱਟਣੀ ਵਾਲੀ ਵਿੱਚ।
ਹਾਏ, ਮੈਨੂੰ ਬਹੁਤ ਡਰ ਲੱਗਦਾ ਨਾ।
ਹਾਂ, ਬਹੁਤ ਡਰਦੀ ਕੀਰਤ।
ਮੈਂ ਕਿਹਾ ਇੱਕ ਭੈਣ ਕੋਲੇ ਹੀ ਖੜੀ ਆ, ਦੇਖ ਲੈ।
ਭੈਣ ਜੀ, ਬਾਪੂ ਬਹੁਤ ਉਹਨੂੰ ਕੀ ਕਹੀਦਾ, ਰੌਲਾ ਪਾਉਂਦਾ ਵਾ। ਨਹੀਂ ਭਾਬੀ, ਮੈਂ ਚੋ ਕੇ ਦੇਖਦੀ ਹਾਂ।
ਆਹੋ ਚਲੀ ਮੈਂ ਜਗਾ ਲਵਾਂ।
ਹਾਂ, ਭਾਬੀ ਦੇ ਇਹ ਨਹੀਂ, ਇਹ ਨਾ ਕੱਟਾਂਗੇ, ਉਹਦਾ ਨਹੀਂ ਕੋਈ ਮੂੰਹ ਨਾ ਆਵੇ ਬਸ।
ਮੂੰਹ ਨਾ ਆਵੇ।
ਤੇਰੀ ਵੀ ਕੱਟ ਦੇਣੀ ਜਿੱਥੇ।
ਜਿੱਦਾਂ ਰਾਜਸਥਾਨ ਨਾਲ ਨਹੀਂ ਉਹ ਘੂੰਘਟ ਜਿਹਾ ਲੈਂਦੀਆਂ, ਉਹਦਾ ਲੈ ਲੈ।
ਭਾਬੀ।
ਉਹ ਨੈਟ ਦੀ ਬਣਾ ਲਿਆ ਤੇ ਗਰਾਊਂਡ ਦੀ ਬਣਾ ਵੀ ਲਿਆਂਦੀ।
ਆ ਲੈ, ਉਹਨਾਂ ਦਾ ਰਾਜਸਥਾਨ ਲਈ ਧਰ ਚੋਂ ਜਾ ਹੋਵੇ ਬਣਾਉਣ ਲੱਗ ਪਿਆ ਤੂੰ।
ਮੈਂ ਤਾਂ ਕਦੋਂ ਦਾ ਬਣਾਉਣ ਡਿਆ ਵਾ।
ਨਾ ਭਰਾਵਾ।
ਨਹੀਂ, ਮੈਂ ਕੱਟ ਦੇਣੀ ਤੁਹਾਡੀ ਜਿੱਥੇ ਜਿੱਥੇ ਹੋਈ, ਉਹ ਬਾਰ-ਬਾਰ ਬੰਦ ਨਹੀਂ ਨਾ ਕਰ। ਕੀਰਤ ਆ ਜਾਂਦੀ ਹੁੰਦੀ ਸੀ ਨਾਲ ਪੱਠੇ ਲੈਣ ਰੇਹੜੀ ਤੇ। ਉਹ ਖੂਹ ਦੂਰ ਆ ਜਿੱਥੇ ਉਦਣ ਗਏ ਸੀਗੇ।
ਨਹੀਂ, ਜਾਂਦੀ ਰਹੀ ਆ ਰੇਹੜੀ ਤੇ ਇੱਥੇ।
ਮਨੀ ਰੱਖ ਦਈਏ ਤੈਨੂੰ ਮੱਝਾਂ?
ਪਹਿਲਾਂ ਯੂਨੀਵਰਸਿਟੀ ਦਾ ਆਪਣਾ ਪੂਰਾ ਕਰ।
ਮੈਂ ਕੋਈ ਪ੍ਰੋਗਰਾਮ ਵਿਆਹ ਵੀ ਨਹੀਂ ਫੋਟੋ ਕੇ ਲੈ ਕੇ ਗਈ। ਉਹਨਾਂ ਨੂੰ ਕਿਹਾ।
ਧਾਰ ਤਾਂ ਪੋਲੀ ਆ ਇਹਦੀ ਨਾ।
ਹਾਂ, ਬਹੁਤ ਧਾਰ ਪੋਲੀ।
ਹਾਂ, ਨਿੱਕਾ ਡਾਲਾ ਵੀ ਬੰਨ੍ਹਤਾ ਹੈ, ਸਾਰੇ ਬੰਨੇ ਆ। ਬੰਨੀ ਆ ਵੱਡੀ ਵਾਲੀ।
ਹਾਂ।
ਮੋਟੀ ਤਾਂ ਨਹੀਂ ਜ਼ਿਆਦਾ ਬੰਦਾ।
15-20 ਮਿੰਟ ਪਹਿਲਾਂ ਮੱਝਾਂ ਬਾਹਰ ਵੀ ਭਰੀਆਂ ਹੁੰਦੀਆਂ ਸਾਰੇ।
ਹਾਂ, ਸਾਰੇ ਪਸ਼ੂ ਆਪਣੇ।
ਮਾਸੀ ਕਿੰਨੀ
ਗਾਂ ਨੂੰ ਕਰਖਾਂ ਪੀੜੀ।
ਕਰ ਲਾਂਗਾ।
ਆ ਡਰਦੀ ਡਰਦੀ ਬੈਠੀ ਆ।
ਨਾ ਇਧਰ ਨੂੰ ਜੱਜੀ ਨਾ ਸੀ ਪਿੰਡ ਬਾਹਰ ਇੱਧਰ ਬਸ ਕਹਿੰਦੇ।
ਪਹਿਲਾਂ ਕਿੰਨੀਆਂ ਆਉਂਦੀਆਂ ਸੀ?
ਪਹਿਲਾਂ ਪਹਿਲਾਂ 25 ਦੀ ਹੋਣੀ ਆ।
ਬਥੇਰੇ ਪਸ਼ੂ ਸੀਗੇ।
ਤਿੰਨ ਚਾਰ ਪੁੱਛ ਰਹੇ ਨੇ ਕੰਦੇ ਆ, ਚਾਰ ਪੰਜ ਬਾਹਰ, ਚਾਰ ਪੰਜ ਅੰਦਰ, 15-16 ਪਸ਼ੂ ਸੀਗੇ ਪਹਿਲਾਂ।
ਹਾਂ।
ਭਈਆ ਵੀ ਮਸੀਂ ਚੰਦਾ।
ਹੈਂ?
ਭਈਆ ਵੀ
ਹਾਂ, ਪਹਿਲਾਂ ਬਥੇਰੇ ਪਸ਼ੂ, ਹੁਣ ਘਟਾ ਦੇ ਆ। ਭਈਆ ਹੈ ਨੀਗਾ ਪਹਿਲਾਂ ਨੇ ਕੱਲ ਮੇਰੀ ਆਵਾਜ਼ ਨਾ ਭਰਨੀ।
ਹੂੰ।
ਏਦਾਂ ਦੇਈਦੀ ਸੀ ਮਨੀ ਧਾਰ।
ਬਾਜ ਦਾ ਕੀ ਹੁੰਦਾ?
ਏਦਾਂ ਧਾਰ ਦਿੰਦੇ ਹੁੰਦੇ ਮਨੀ।
ਪਸ਼ੂ ਮੱਝ ਗਾਵਾਂ ਨੂੰ ਨਹੀਂ ਧਾਰ ਦੇਈਦੀ, ਮੱਝਾਂ ਨੂੰ ਧਾਰ ਦੇਈਦੀ ਆ। ਗਾਵਾਂ ਧਾਰ ਤਾਂ ਦੇ ਗਾਂ ਚੁੰਘਣ ਲੱਗ ਪੈਂਦੀ ਆ।
ਆਪੇ ਹੀ?
ਹਾਂ।
ਤੈਨੂੰ ਦੰਦੀ ਦਾ ਕਰਦੀ ਕਰ। ਇਹ ਕਰਦੀ, ਦੰਦ ਦਿਖਾਉਂਦੀ ਆ।
ਆਹ ਮੱਝ ਨੂੰ ਜੋ ਧਾਰ ਦਈਏ, ਦੰਦ ਜੇ ਕੱਢਣ ਲੱਗ ਪੈਂਦੀ ਹੁੰਦੀ ਨਾ ਉਹ ਗਾਂ ਨੂੰ ਸੱਚ।
ਨਹੀਂ, ਗਾਂ ਨਹੀਂ, ਮੱਝ ਕਰ ਦਿੰਦੀ ਆ, ਉਹ ਗਾਂ ਚੁੰਘਣ ਲੱਗ ਪੈਂਦੀ ਆ ਆਪ।
ਗਾਂ ਫਿਰ ਚੁੰਘਣ ਲੱਗ ਪੈਂਦੀ ਆ ਦੁੱਧ।
ਉਹਨੂੰ ਪਤਾ ਲੱਗ ਜਾਂਦਾ ਨਾ।
ਹਾਂ।
ਉਹ ਦੂਜਾ ਕੱਟ।
ਮਨੀ, ਇਧਰੋਂ ਵੀ ਬਣਾ ਦੇ। ਚੱਲ ਧਾਰ ਦਾ ਵਲੌਗ।
ਆਹ ਮੈਨੂੰ ਬਹੁਤ ਡਰ।
ਮੈਨੂੰ ਤਾਂ ਸ਼ੌਂਕ ਹੁੰਦਾ ਸੀ ਸਗੋਂ ਬਿੱਟੂ ਪਸ਼ੂਆਂ ਦਾ, ਉਹ ਸਾਡੇ ਉੱਥੇ ਦੂਰ ਬਹੁਤ ਆ।
ਨਹੀਂ, ਇੰਨਾ ਕੀ ਪੈਂਦਾ ਕਿ ਜ਼ਿਆਦਾ?
ਇੰਨਾ ਕੀ ਪੈ ਜਾਂਦਾ। ਇੱਕ ਬਾਪੂ ਸਾਡਾ ਗਿੱਝਾ ਨਾ ਹੱਥੀਂ ਕਰਨਾ, ਉਹਨੂੰ ਯਕੀਨ ਨਹੀਂ ਹੁੰਦਾ ਕਿਸੇ ਤੇ। ਤੈਨੂੰ ਪਤਾ ਨਾ ਜਿਹੜਾ ਬੰਦੇ ਨੂੰ ਆਪ ਆਦਤ ਪਈ ਹੋਵੇ। ਲਓ ਜੀ, ਕੱਢਤੀ ਧਾਰ।
ਹੁਣ ਉਹ ਗੱਲ ਕਰਦਾ, ਕਹਿੰਦਾ ਜਿਹਨੇ ਹੱਥੀਂ ਕੀਤਾ ਹੋਵੇ ਕੰਮ ਨਾ, ਉਹਨੂੰ ਅੱਜ ਕੱਲ੍ਹ ਦੇ ਨਿਆਣੇ ਕਮਲਾ ਦੱਸਦੇ ਆ।
ਹਾਂ।
ਸਾਨੂੰ ਜ਼ਿਆਦਾ ਪਤਾ, ਨਹੀਂ ਪਤਾ।
ਦੋ ਥਣ ਪਿਲਾਉਂਦੇ ਇਹਨੂੰ?
ਹਾਂ, ਦੋ ਥਣ।
ਆ ਤਾਂ ਹੀ ਫਿਰ ਖਾਲੀ ਹੈ ਨਾ ਥਣ।
ਦੋ ਹੀ ਪਿਆਉਣੇ ਆ।
ਲਾਗੇ ਏਦਾਂ ਕਰਦੇ ਮਨੀ। ਦੇਖ ਲਾ ਕਿੰਨੀਆਂ ਮੈਂ ਮੱਝਾਂ ਚੋਂਦੀ ਰਹੀ ਪਹਿਲਾਂ। ਛੋਟੀ ਜਿਹੀ ਹੁੰਦੀ ਮੈਂ ਚੋਣ ਲੱਗ ਪਈ ਸੀ, ਧਾਰ ਕੱਢਣ ਲੱਗ ਪਈ ਸੀ। ਕਈ ਜਾਣੇ ਏਦਾਂ ਚੋਂਦੇ ਆ ਨਾ ਐ ਕਰਕੇ।
ਇਹ ਡੋਕੇ ਵੀ ਕੱਢਣੇ ਜੀ।
ਹਾਂ, ਮੈਂ ਏਦਾਂ ਨਹੀਂ ਚੋਂਦੀ।
ਸਾਰੇ ਚੋਣੇ ਹੁਣ।
ਨਹੀਂ, ਸਾਰੇ ਚੋਂਦੀ।
ਤੇ ਨਹੀਂ, ਕੱਟੇ ਵੀ ਚੋਣੇ ਆ।
ਹਾਂ।
ਡੋਕੇ।
ਕੱਟੇ ਤੇ ਕਿੱਦਾਂ ਚੋਣੇ?
ਹੈਂ? ਕੱਟੇ ਦੇ ਥਣ ਜਿਹੜੇ ਆਪਾਂ ਚੜਾਏ ਤੇ ਨਾ ਸੁਖਮਨ ਮਿੱਟੀ ਤੇ ਨਹਾ ਕੇ ਆਈ ਸੀ, ਮੈਂ ਪ੍ਰੈਸ ਕਰਾਂ, ਉਹ ਬ੍ਰੈਡ ਹੀ ਪ੍ਰੈਸ ਆਈ ਸੁਖਮਨ ਪੈਰ ਕੱਟੇ ਨੂੰ ਮੈਂ ਕਰਾਇਆ, ਮੈਂ ਤੈਨੂੰ ਐਵੇਂ ਕਰਾਂ, ਮੈਂ ਕਿਹਾ ਮੇਰੇ ਪੈਸੇ ਹੋਏ ਤੈਨੂੰ ਕਰੰਟ ਜਾਂਦਾ।
ਛੱਡੇ ਜਿਹੜੇ ਨਾ।
ਫੇਰ ਉਹ ਪ੍ਰੈਸ, ਫੇਰ ਵੀ ਪ੍ਰੈਸ ਕਰਕੇ ਤੇ ਹੁਣ ਨਹੀਂ ਕਹਿੰਦੀ ਹੁੰਦਾ ਹੈ।
ਵੈਸੇ ਕਰੰਟ ਸੀਗਾ।
ਪ੍ਰੀਤ ਪੇਪਰ ਦੇ ਕੇ ਬੈਠੀ ਤਾਂ ਨੇ ਵਿਚਾਰੀ ਕੁੱਟ
ਹਾਂ।
ਮੈਡਮ।
ਮੈਡਮ। ਕਿਉਂਕਿ ਜੋ ਜੱਜੀ ਜਿਵੇਂ ਜਿਵੇਂ ਪੇਪਰ ਹੁੰਦਾ ਸਾਰਾ ਸਮਝਾਤਾ ਮੈਂ। ਫਸਟ ਸੀਗੀ ਇਹ।
ਆਹੋ।
ਉਹ ਨਵੇਂ ਨਵੇਂ ਜਿਵੇਂ ਪੇਪਰ ਹੁੰਦਾ, ਪਹਿਲਾਂ ਆ ਜਾਂਦੇ, ਮੈਂ ਸਮਝਾਤਾ ਇਹਨੂੰ, ਸਾਰਾ ਪੇਪਰ ਕਰਤਾ। ਸੁਖਵਿੰਦਰ ਮੈਡਮ ਨੇ ਦੋ ਚਪੇੜਾਂ ਮਾਰੀਆਂ ਇਹਨੂੰ।
ਅੱਛਾ, ਉਹ ਕਹਿੰਦੀ ਹੋਣੀ ਉੱਦਾਂ ਹੀ ਬੈਠੀ।
ਨਹੀਂ, ਤੂੰ ਪੇਪਰ ਵਿਹਲੀ ਨਹੀਂ ਬੈਠੀ, ਤੇ ਇਹ ਤਾਂ ਮੈਂ ਸਮਝਾਉਣਾ ਸੀ, ਤੂੰ ਪੇਪਰ ਕਰ ਲਿਆ। ਮੈਂ ਤਾਂ ਸ਼ੁਰੂ
ਹੈਂ? ਕੀਤਾ ਨਹੀਂ, ਪੇਪਰ ਨਹੀਂ ਕਰਦੀ।
ਕਰ ਲਿਆ ਸੀ। ਤੇ ਉਹ ਵੀ ਮੈਂ ਸਮਝਾਉਣਾ, ਤੂੰ ਗਲਤ ਪੇਪਰ ਕਰ ਲਿਆ ਸਾਰਾ ਹੀ। ਤੇ ਮੈਂ ਸਮਝਾਉਣਾ ਸੀਗਾ, ਵੱਲ ਦੱਸਣਾ ਸੀ, ਨਵੇਂ ਨਵੇਂ ਕਰਾ ਜੇ ਫਸਟ ਹੋਈ ਸੀ।
ਉਹੀ ਮੈਂ ਕਹਿੰਦੀ ਆ, ਜਿੱਦਾਂ ਹੁਣ ਅਸੀਂ ਆ, ਪੜ੍ਹਾਈ ਵੀ ਵਧੀਆ CBSE board ਦੀ ਕੀਤੀ, ਤੇ ਬੱਚੇ ਪਹਿਲਾਂ ਏਦਾਂ ਹੁੰਦੇ ਸੀ, ਫੇਰ ਪਸ਼ੂਆਂ ਦਾ ਕੰਮ ਵੀ ਕਰ ਲਈਦਾ ਸੀ, ਘਰ ਦਾ ਵੀ ਸਾਰਾ ਕਰ ਲਈਦਾ ਸੀ, ਸਿਵਾਏ ਚਲੋ ਬਾਕੀ ਰਸੋਈ ਦਾ ਚੱਲ ਮੰਮੀ ਹੁਣੀ ਕਰਦੇ ਸੀ, ਪੱਠੇ ਵੀ ਵੱਢ ਲਈਦੇ ਸੀ।
ਸਾਰੇ ਕਰ ਲਈਦੇ ਸੀ।
ਹਨਾ?
ਤੇ ਤੇਰੀ ਮੰਮੀ ਨੇ, ਪ੍ਰੀਤ ਨੂੰ 3 ਸਾਲ ਦੀ ਕਹਿੰਦੇ ਤੇ ਨਿਆਣੇ ਜਿਹੜੇ ਦੱਸਾਂ, ਨਿੱਕੀ ਨੂੰ ਪੋਇਮਾਂ ਸਾਰੀਆਂ ਹੀ।
ਸਾਰੀਆਂ ਆਉਂਦੀਆਂ ਹੁੰਦੀਆਂ ਸੀ ਪ੍ਰੀਤ ਨੂੰ।
ਜੱਜੀ ਐਨ ਬੋਲਦੀ ਪੜ੍ਹਨ ਨਹੀਂ ਲੱਗੀ ਸੀ, 3 ਸਾਲ ਦੀ ਵੀ ਨਹੀਂ ਹੋਈ ਸੀ।
ਪੜ੍ਹਨ ਨਹੀਂ ਲੱਗੀ ਅਜੇ। 1.5 ਕੁ ਸਾਲ ਦੀ।
1.5, 2 ਸਾਲ ਦੀ ਸੀ, ਸਾਰੀਆਂ ਪੋਇਮਾਂ ਪੀਤੇ। ਉਹ ਮੇਰੇ ਨਾਨਕੇ ਗਈ, ਉਹਨੇ ਕਹਿੰਦਾ, "How are you?" ਇਹਨੇ ਕਹਿੰਦਾ, "Fine."
ਏਦਾਂ ਥਾਪੀ ਦੇਈਦੀ ਹੁੰਦੀ ਪਸ਼ੂ ਨੂੰ ਜਦੋਂ ਧਾਰ ਕੱਢ ਲਈਦੀ। ਹਾਂ। Thank you ਜੀ, ਤੁਸੀਂ ਮੈਨੂੰ ਕੁਛ ਨਹੀਂ ਕਿਹਾ, ਧੰਨਵਾਦ। ਲੋ ਜੀ, ਇਹ ਉਹਨੂੰ ਕੀ ਕਹੀਦਾ, ਮੈਂ ਕਮ ਸੇ ਕਮ 20 ਸਾਲ ਮੇਰੇ ਵਿਆਹ ਨੂੰ ਹੋ ਚੱਲੇ ਹੋਣੇ, ਉਹ ਤੋਂ ਬਾਅਦ ਚ ਮੈਂ ਥੋੜ੍ਹਾ ਟਾਈਮ ਧਾਰ ਕੱਢੀ ਤੇ ਅੱਜ ਮੈਂ ਕਮ ਸੇ ਕਮ 16-17 ਸਾਲ ਬਾਅਦ ਚ ਧਾਰ ਕੱਢੀ। ਥੋੜ੍ਹਾ, ਮਤਲਬ ਕਿ ਥੋੜ੍ਹਾ ਕੁ ਟਾਈਮ ਤਾਂ ਧਾਰ ਕੱਢਣ ਨੂੰ ਲੱਗਾ, ਕਿਉਂਕਿ ਜਿਹੜੇ ਦੋ ਥਣ ਹੁੰਦੇ ਆ ਨਾ, ਜਦੋਂ ਪਸ਼ੂ ਨੇ ਸੂਇਆ ਹੁੰਦਾ, ਬੱਚਾ ਦਿੱਤਾ ਹੁੰਦਾ, ਫਿਰ ਕਿੰਨਾ ਟਾਈਮ ਦੋ ਥਣ ਜਿਹੜੇ ਉਹ ਦੋ ਥਣ ਪਿਲਾਉਂਦੇ ਰਹਿੰਦੇ ਨਾ ਦੁੱਧ ਦੇ, ਦੋ ਥਣ ਪਿਲਾਈ ਦੇ ਹੀ ਆ। ਕਈ ਨਹੀਂ ਵੀ ਪਿਲਾਉਂਦੇ, ਉਹਨੂੰ ਕੀ ਕਹੀਦਾ, ਇੱਕ ਹੀ ਪਿਲਾਉਂਦੇ ਆ, ਪਰ ਤਕਰੀਬਨ ਇੱਥੇ ਦੋ ਥਣ ਜਿਹੜੇ ਉਹ ਭਾਬੀ ਹੁਣੀ ਤਾਂ ਉਹਨੂੰ ਕੀ ਕਹੀਦਾ, ਪਿਲਾਉਂਦੇ ਹੀ ਪਿਲਾਉਂਦੇ ਜਦ ਤੱਕ ਉਹਦਾ ਬੱਚਾ ਪੱਠੇ ਖਾਣ ਨਹੀਂ ਲੱਗਦਾ ਓਨਾ ਚਿਰ। ਹਾਂ, ਚਾਹੇ ਵੱਛਾ ਚਾਹੇ ਵੱਛੀ ਆ, ਜੋ ਵੀ ਆ, ਮੇਲ ਆ, ਫੀਮੇਲ ਆ, ਪਰ ਦੋ ਥਣ ਉਹਨੂੰ ਪਿਲਾਉਣੇ ਪਿਲਾਉਣੇ ਜਦ ਤੱਕ ਉਹ ਪੱਠੇ ਜਾਂ ਕੋਈ ਹੋਰ ਚੀਜ਼ ਖਾਣ ਨਹੀਂ ਲੱਗਦਾ।
ਤੇ ਉਹ ਸੇਮ ਹੀ
ਮਨੀ ਨੂੰ ਤਾਜ਼ਾ ਦੁੱਧ ਪਿਲਾਉਣ ਲੱਗੇ ਮੱਝ ਦਾ, ਦੇਖਿਓ। ਉਹ ਭਾਬੀ ਨੂੰ ਮੈਂ ਵਿੱਚ ਨਹੀਂ ਲਿਆਉਣਾ ਵੀਡੀਓ ਦੇ, ਦੇਖਿਓ। ਜਦੋਂ ਵੀ ਛੋਟੇ ਹੁੰਦੇ ਸੀ, ਉਦੋਂ ਵੀ ਕੋਈ ਕੋਲ ਖੜ੍ਹਾ ਹੋਣਾ ਏਦਾਂ। ਮੂੰਹ ਦਿਖਾਈਂ ਆ, ਦੇਖੋ।
ਹਾਂਜੀ।
ਆ ਮੂੰਹ ਦੇਖੋ।
ਬਸ ਆ ਗਏ 5 ਕੁ ਮਿੰਟਾਂ ਤੱਕ।
ਆ ਮੂੰਹ ਦੇਖ ਲਓ।
Okay, okay.
ਇੱਥੇ ਜੀ ਪੱਠੇ ਕੁਤਰ ਹੁੰਦੇ। ਚਲੋ ਜੀ।
ਨਹੀਂ, ਉਹਨੂੰ ਮੈਂ ਕੱਪੜੇ ਦੇ ਦੂੰਗੀ ਮਨੀ ਨੂੰ, ਨਹਾ ਨੂਹ ਲਊਗਾ, ਕੱਪੜੇ ਦੇ ਦਈਏ।
ਕਿੱਦਾਂ ਪੀ
ਇਹ ਮਨੀ ਚੱਲਾ ਆਪਣੇ ਨਾਨੇ ਨਾਲ, ਮਤਲਬ ਕਿ ਸਾਡੇ ਤਾਇਆ ਜੀ ਨਾਲ। ਇੱਥੇ ਪ੍ਰੋਗਰਾਮ ਹੈ ਇੱਕ, ਉੱਥੇ ਜਾਣਾ ਉਹਨੇ, ਤਾਂ ਅਸੀਂ ਆ ਗਏ ਹਵੇਲੀ ਤੋਂ। ਤੇ ਇਹ ਜੀ ਸੀ ਸਾਡਾ ਅੱਜ ਦਾ ਵਲੌਗ। ਤੇ
ਮੈਂ ਤਾਂ ਕੱਟੇ ਦਾ
ਚਲੋ, ਆਈ ਮੈਂ ਅੱਜ ਦਾ ਵਲੌਗ ਤੇ ਤੁਸੀਂ ਲਾ ਲਓ ਹਿਸਾਬ ਵੀ ਮੈਂ ਇਹਦੇ ਕੀ ਕੀਰਤ ਜਿੱਡੀ ਹੋਣੀ, ਮੈਂ 10 ਸਾਲ ਦੀ, 10 ਸਾਲ ਦੀ ਸੀ ਮੈਂ ਤੇ 4th class ਵਿੱਚ ਸੀ ਮੈਂ, ਥਰਡ ਜਾਂ 4th ਵਿੱਚ। ਤੇ ਸਾਡੇ ਪਸ਼ੂ ਜਿਹੜੇ ਉਹ ਬਹੁਤ ਜ਼ਿਆਦੇ ਹੁੰਦੇ ਸੀ, ਪਸ਼ੂ ਸਾਰਿਆਂ ਦੇ ਹੁੰਦੇ ਸੀ। ਤਾਇਆ ਜੀ, ਜਾ ਜਾ ਤੂੰ ਨਹਾ ਜਾ ਕੇ ਨਾ। ਮਤਲਬ ਕਿ ਸਾਡੇ ਇੱਥੇ ਇੰਨਾ ਏਕਾ ਹੈਗਾ, ਜਿੱਦਾਂ ਕਈ ਸ਼ਰੀਕੇ ਭਾਈਚਾਰੇ 'ਚ ਏਕਾ ਨਹੀਂ ਨਾ ਹੁੰਦਾ,
ਭੱਜੋ ਭੱਜੋ।
ਸਾਡੇ ਇੰਨਾ ਹੈਗਾ ਵੀ ਜਿੱਦਾਂ ਮੇਰਾ ਬੇਟਾ ਵੀ ਹੈ ਮਨਵੀਰ, ਤੇ ਇਹਨੇ ਆਪਣੇ ਨਾਨਕੇ, ਮੀਨਜ਼ ਸਾਡੇ ਘਰ ਇਹਨੇ ਇੱਕ ਟਾਈਮ ਹੀ ਰੋਟੀ ਖਾਣੀ। ਰਾਤ ਦੀ ਰੋਟੀ ਇਹਨੇ ਮੇਰੇ ਤਾਏ ਕੇ ਘਰੇ ਖਾਣੀ ਇਹਨੇ।
ਪਹਿਲਾਂ ਮੈਂ ਵੀ ਏਦਾਂ ਹੀ ਕਰਦੀ।
ਹਾਂ, ਇਹ ਵੀ ਏਦਾਂ ਹੀ ਕਰਦੀ ਹੁੰਦੀ ਸੀਗੀ। ਹੁਣ ਵੀ ਇਹ ਕਿਤੇ ਕਿਤੇ ਏਦਾਂ ਹੀ ਆ। ਅਸੀਂ ਵੀ ਪੇਕੇ ਘਰ ਆਈਏ ਕਈ ਵਾਰੀ, ਅਸੀਂ ਆਪਦੇ ਘਰੋਂ ਰੋਟੀ ਨਹੀਂ ਖਾਈ ਦੀ, ਅਸੀਂ ਭਾਬੀ ਕੋਲ ਰੋਟੀ ਖਾ ਆਈ ਦੀ।
ਨਾਨੀ ਨੇ ਨਾ ਸਾਰੀ ਰੋਟੀ ਬਣਾ ਕੇ ਰੱਖਣੀ ਤੇ ਮੈਂ ਤੇ ਮਾਸੀ ਅਸੀਂ ਸਾਰਿਆਂ ਨੇ ਰੋਟੀ ਨਹੀਂ ਖਾਣੀ।
ਹਾਂ, ਅਸੀਂ ਸਾਰਿਆਂ ਨੇ ਉਹਨੂੰ ਕੀ ਕਹੀਦਾ, ਭਾਬੀ ਦੇ ਘਰੇ ਰੋਟੀ ਖਾ ਆਉਣੀ ਤੇ ਮੰਮੀ ਨੇ ਕਹਿਣਾ, "ਮੈਨੂੰ ਕਿਉਂ ਕਹਿੰਦੇ ਹੁੰਦੇ ਰੋਟੀ ਬਣਾਉਣ ਨੂੰ?"
ਤੇ ਮੈਂ ਬਣਾਇਆ ਹੀ ਨਾ ਕਰਾਂ।
ਹੁਣ ਆਹ ਮਨਵੀਰ ਵੀ ਏਦਾਂ ਹੀ ਆ, ਇਹ ਵੀ ਆਪਣੇ ਤਾਏ ਨਾਨੇ ਕੇ ਘਰ ਹੀ ਉਹਨੂੰ ਕੀ ਕਹੀਦਾ, ਰੋਟੀ ਖਾਂਦਾ।
ਆਹ ਦੇਖੋ
ਉਹ ਮੇਰੇ ਭਰਾ ਨੇ ਉਹਦੇ, ਆ ਦੇ, ਆ ਦੇ, ਆ ਦੇ।
ਦੇਖਿਆ ਹੀ?
ਆ ਦੇ। ਚਲੋ ਜੀ, ਤੇ ਹੁਣ ਕਰਦੇ ਆਂ ਅਸੀਂ ਵਲੌਗ the and. ਜਾਓ ਜਾਓ, ਨਹਾਓ ਜਲਦੀ ਜਲਦੀ, ਤਿਆਰ ਹੋ ਜਾਓ। ਹੁਣ ਅਸੀਂ ਵਲੌਗ ਦਾ ਕਰਦੇ ਆਂ ਐਂਡ। ਬਾਏ ਬਾਏ। ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਸਾਰਿਆਂ ਨੂੰ।